ਨਸ਼ਿਆਂ ਦੇ ਖਿਲਾਫ ਜਿਹੜੀ ਅ, ਮੁਹਿੰਮ ਚੱਲ ਰਹੀ ਹੈ, ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ, ਸਾਡੇ ਡੀਜੀਪੀ ਪੰਜਾਬ, ਡੀਆਈਜੀ ਰੇਂਜ ਅਤੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟਾਈਮਾਂ ਦੇ ਉੱਪਰ ਸਾਨੂੰ ਹਦਾਇਤਾਂ ਜਾਰੀ ਹੁੰਦੀਆਂ। ਇਹ ਹਦਾਇਤਾਂ ਨੂੰ ਫੋਲੋ ਕਰਦੇ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਸ ਸੰਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ। ਇਸੇ ਮੁਹਿੰਮ ਦੇ ਵਿੱਚ, ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ ਨਵਾਂਸ਼ਹਿਰ ਪੁਲਿਸ ਸਟੇਸ਼ਨ ਟੀਮ ਨੂੰ ਉਸ ਟਾਈਮ ਇੱਕ ਉਪਲਬਧੀ ਮਿਲੀ, ਜਦੋਂ ਇੱਕ ਸੀਕਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰ ਬੰਗੇ ਦੇ ਏਰੀਆ ਦੇ ਵਿੱਚ, ਜਿਸ ਦਾ ਨਾਮ ਅਮਰਜੀਤ ਹੈ। ਅਮਰਜੀਤ ਜਿਹੜਾ ਹੈ, ਇਹ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜਿਹੜੀ ਇੱਕ ਸੌ ਵੀਹ ਗ੍ਰਾਮ ਦੀ ਜਿਹੜੀ ਰਿਕਵਰੀ ਹੋਈ, ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹ ਸਾਡੇ ਏਰੀਏ ਦੇ ਵਿੱਚ ਇੱਕ ਲਾਡੀ ਨਾਮ ਦਾ ਵਿਅਕਤੀ ਹੈ ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਡੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀ।
ਕੋਈ ਡਰੱਗ ਮਨੀ ਵੀ ਮਿਲੀ ਹੈ?
ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ।
ਕੋਈ ਪਹਿਲੇ ਮਾਮਲੇ ਦਰਜ ਨੇ ਇਸ ਮੁੰਡੇ ਤੇ?
ਇਹਨੂੰ ਇਨਵੈਸਟੀਗੇਟ ਕਰਦੇ ਹਾਂ। ਲਾਡੀ ਜਿਹੜਾ ਹੈਗਾ, ਇਹ ਇੱਕ ਜੰਡਿਆਲਾ, ਜਿਹੜਾ ਕਿ ਸਦਰ ਬੰਗਾ ਦਾ ਏਰੀਆ ਹੈ, ਉੱਥੇ ਦਾ ਰਹਿਣ ਵਾਲਾ ਹੈ, ਤੇ ਉਹਨੂੰ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਵੇਗੀ।
ਉਹ ਜਿਹੜਾ ਬਟਾਲੇ ਵਾਲਾ ਜੀ, ਉਹ ਕਿੱਦਾਂ ਇਹਦੇ ਰੇਂਜ ਚ ਆਇਆ ਜੀ?
ਸਰ, ਜਿਸ ਸਮੇਂ ਨੂੰ ਫੜਿਆ ਗਿਆ ਇਹ ਢਾਬੇ ਤੇ।
ਇਹ ਹੁਣ ਇਨਵੈਸਟੀਗੇਟ ਕਰਦੇ ਹਾਂ। ਇਹ ਬਾਰਡਰ ਦੇ ਏਰੀਏ ਦੇ ਵਿੱਚੋਂ ਡਰੱਗ ਸਪਲਾਈ ਕਰਦਾ ਸੀਗਾ, ਕਿਸ ਤਰੀਕੇ ਦੇ ਨਾਲ ਕੋਈ ਲਿੰਕੇਜ ਸੀਗੇ, ਕੀ ਸੀਗੇ, ਇਹ ਜਿਹੜੇ ਹੈਗੇ ਦੌਰਾਨ ਇਨਵੈਸਟੀਗੇਸ਼ਨ ਆਪਾਂ ਐਸਟੈਬਲਿਸ਼ ਕਰਾਂਗੇ।
ਅਮਰਜੀਤ ਸਿੰਘ ਦਾ ਕੋਈ ਪਿਛੋਕੜ?
ਅਮਰਜੀਤ ਸਿੰਘ ਦਾ ਕ੍ਰਿਮੀਨਲ ਬੈਕਗ੍ਰਾਉਂਡ ਆਪਾਂ ਚੈੱਕ ਕਰ ਰਹੇ ਹਾਂ। ਹੁਣ ਉਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਬਾਰੇ ਵੀ ਪ੍ਰੋਪਰ ਜਿਹੜੀ ਹੈਗੀ ਡਿਟੇਲ ਲਈ ਜਾਵੇਗੀ।
ਸਰ, ਜਦੋਂ ਇਹਨੂੰ ਕਾਬੂ ਕੀਤਾ ਗਿਆ, ਢਾਬੇ ਤੇ ਸੀਗਾ, ਕਿਸੇ ਵਹੀਕਲ 'ਚ ਸੀਗਾ ਜੀ?
ਫਿਲਹਾਲ ਇਹਨੂੰ ਆਪਾਂ ਇੱਕ ਨਾਕੇ ਦੇ ਉੱਪਰ ਕਾਬੂ ਕੀਤਾ ਸੀਗਾ ਸਦਰ ਬੰਗੇ ਦੇ ਏਰੀਏ ਦੇ ਵਿੱਚੋਂ, ਤੇ ਨਾਕੇ ਦੌਰਾਨ ਹੀ ਇਹਦੇ ਕੋਲੋਂ ਜਿਹੜੀ ਹੈਗੀ ਹੈ ਉਹ ਰਿਕਵਰੀ ਹੋਈ ਸੀ।
ਸਰ, ਕਾਰ 'ਚ ਸੀ ਕਿ ਟੂ ਵੀਲਰ ਤੇ ਸੀ ਜੀ?
ਸਦਰ ਨਵਾਂ ਸ਼ਹਿਰ।
ਕਾਰ ਫੋਰ ਵੀਲਰ ਤੇ ਸੀ ਕਿ ਟੂ ਵੀਲਰ ਤੇ ਸੀਗੇ?
ਸਦਰ ਨਵਾਂ ਸ਼ਹਿਰ।
ਬਾਈਪਾਸ ਹੈ।
ਬਾ ਇਹ ਇਹ ਬੰਦਾ ਜਿਹੜਾ ਸੀਗਾ, ਇਹ ਬਾਏ ਬੱਸ ਟਰੈਵਲ ਕਰਦਾ ਸੀਗਾ ਤੇ ਏਰੀਏ ਦੇ ਵਿੱਚ ਆ ਕੇ ਇਹ ਡਿਲੀਵਰੀ ਕਰਦਾ ਸੀਗਾ। ਜਿਹੜਾ ਲਾਡੀ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਫਰਦਰ ਜਿਹੜਾ ਹੈਗਾ ਇਹ ਏਰੀਏ ਦੇ ਵਿੱਚ ਸਪਲਾਈ ਕਰਦਾ ਸੀ।
ਸਰ, ਰਿਕਵਰੀ ਬਹੁਤ ਸਾਰੀ ਹੈ ਤੇ ਬੱਸ ਵਿੱਚ ਇੰਨਾ ਸਮਾਨ ਸਾਰਾ ਲੈ ਕੇ ਆ ਰਹੇ ਸੀ, ਜਿਵੇਂ ਨਸ਼ੀਲੀਆਂ ਗੋਲੀਆਂ ਹੋ ਗਈਆਂ, ਪਾਊਡਰ ਹੋ ਗਿਆ।
ਦੇਖੋ, ਇਹਦੇ ਵਿੱਚ ਇੱਕ ਸੌ ਵੀਹ ਗ੍ਰਾਮ ਦੀ ਰਿਕਵਰੀ ਹੋਈ। ਅਗਰ ਇੱਕ ਸੌ ਵੀਹ ਗ੍ਰਾਮ ਨੂੰ ਤੁਸੀਂ ਦੇਖੋਗੇ, ਇੱਕ ਸੌ ਵੀਹ ਗ੍ਰਾਮ ਬਹੁਤ ਛੋਟੀ ਜੀ ਜਿਹੜੀ ਹੁੰਦੀ ਉਹ ਉਹ ਆਕੂਪਾਈ ਹੋਈ
ਨਹੀਂ ਸਰ, ਗੋਲੀਆਂ ਕੈਪਸੂਲ ਵੀ ਨੇ ਜੀ, ਡੋਡੇ ਵੀ ਆ ਦੋ ਕਿਲੋ।
ਉਹ ਪੁਰਾਣੇ ਕੇਸ।
ਨਹੀਂ, ਉਹ ਇਹਦੇ
ਉਹ
ਅੱਛਾ ਅੱਛਾ, ਠੀਕ, ਟੋਟਲ।
ਕੇਸ 'ਚ ਨਹੀਂ ਹੈ, ਟੋਟਲ ਰਿਕਵਰੀ ਹੈ ਡਿਸਟ੍ਰਿਕਟ ਜਿਹੜੀ ਦੋ ਮਹੀਨੇ।
ਸਰ, ਰਿਮਾਂਡ ਕਿੰਨਾ ਰਿਮਾਂਡ ਕਿੰਨੇ ਦਿਨ ਦਾ ਹੈ ਸਰ ਜੀ?
ਰਿਮਾਂਡ ਆਪਾਂ ਹਾਲੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਕੇ ਆਪਾਂ ਇਹਦਾ ਮੈਕਸਿਮਮ ਤੋਂ ਮੈਕਸਿਮਮ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਪੇਸ਼ ਕਰਨਾ।
ਇਸ ਸੰਬੰਧੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ ਕਿ ਇਸ ਮੁਹਿੰਮ ਦੌਰਾਨ ਸਾਡੇ ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਬੜੇ ਕੰਸਿਸਟੈਂਟ ਲੈਵਲ ਦੇ ਉੱਪਰ ਜਿਹੜਾ ਹੈਗਾ ਐਫਰਟ ਕੀਤੇ ਜਾ ਰਹੇ ਹਨ, ਜਿਹਦੇ ਉੱਪਰ ਡਰੱਗਸ ਦੇ ਅ, ਰੋਕਥਾਮ ਸੰਬੰਧੀ। ਇਹ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੇਲੀ ਹਲਕਾ ਜੀਓਜ਼ ਤੇ ਬਾਕੀ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਕਾਰਗੁਜ਼ਾਰੀ ਲਈ ਜਾਂਦੀ ਹੈ। ਅਗਰ ਆਪਾਂ ਤੁਹਾਨੂੰ ਪਿਛਲੇ ਦੋ ਮਹੀਨੇ ਦਾ ਵੇਰਵਾ ਦਈਏ ਤੇ ਪਿਛਲੇ ਦੋ ਮਹੀਨਿਆਂ ਦੇ ਵਿੱਚ ਆਪਾਂ ਤਕਰੀਬਨ ਇੱਕ ਸੌ ਬਿਆਸੀ ਕੇਸਿਸ ਜਿਹੜੇ ਰਜਿਸਟਰ ਕੀਤੇ ਹਨ ਤੇ ਬਾਕੀ ਕੇਸਿਸ ਦੇ ਵਿੱਚ ਇੱਕ ਸੌ ਤਰਾਨਵੇਂ ਵਿਅਕਤੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ। ਅਗਰ ਆਪਾਂ ਰਿਕਵਰੀ ਦੀ ਗੱਲ ਕਰੀਏ, ਹੀਰੋਇਨ ਜਿਹੜੀ ਹੈਗੀ ਹੈ ਛੇ ਸੌ ਚੌਵੀ ਗ੍ਰਾਮ, ਅਫੀਮ ਇੱਕ ਕਿਲੋ ਦੋ ਸੌ ਗ੍ਰਾਮ, ਗੋਲੀਆਂ ਕੈਪਸੂਲ ਤਕਰੀਬਨ ਦੋ ਹਜ਼ਾਰ ਦੇ ਕਰੀਬ, ਅ, ਜਿਹੜੀ ਡੋਡਾ ਚੂਰਾ ਪੋਸਤ ਹੈਗੀ ਹੈ ਤਕਰੀਬਨ ਤਿੰਨ ਕਿਲੋ ਦੇ ਕਰੀਬ, ਨਸ਼ੀਲਾ ਪਾਊਡਰ ਜਿਹੜਾ ਹੈਗਾ ਅ, ਉਹ ਤਕਰੀਬਨ ਪੰਜ ਗ੍ਰਾਮ ਦੇ ਕਰੀਬ ਤੇ ਨਸ਼ੀਲੇ ਜਿਹੜੇ ਟੀਕੇ ਹੈਗੇ ਉਹ ਵੀ ਬਰਾਮਦ ਕੀਤੇ ਗਏ ਹਨ।
ਸਰ, इसमें ਕਮਰਸ਼ੀਅਲ ਕੁਆਂਟੀਟੀ ਕੋਈ ਨਹੀਂ ਹੈ, ਸਾਰੇ ਪੁਆਇੰਟ ਪਚੱਤਰ ਗ੍ਰਾਮ, ਇੱਕ ਗ੍ਰਾਮ, ਦੋ ਗ੍ਰਾਮ, ਚਾਰ ਗ੍ਰਾਮ ਇਸ ਤਰ੍ਹਾਂ ਦਾ ਹੈਗਾ। ਤੇ ਜਿਹੜਾ ਆਪਾਂ ਜਿਹੜਾ ਵੇਚ ਰਹੇ ਨੇ ਸੌਦਾਗਰ ਨੇ, ਆਪਾਂ ਉਹਨੂੰ ਨਹੀਂ ਫੜ ਰਹੇ, ਜਿਹੜੇ ਪੀਣ ਵਾਲੇ ਨੇ ਆਪਾਂ ਉਹਨੂੰ ਫੜ ਰਹੇ ਹਾਂ।
ਅ, ਇਸ ਤਰ੍ਹਾਂ ਹੈ ਕਿ ਅ, ਜਦੋਂ ਸਾਨੂੰ ਕਿਸੇ ਵੀ ਬੰਦੇ ਦੇ ਖਿਲਾਫ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਸ ਬੰਦੇ ਦੇ ਉੱਪਰ ਸਾਡੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੈਪ ਲਗਾਇਆ ਜਾਂਦਾ ਹੈ। ਉਹਦੇ ਕੋਲ ਜਿਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ, ਆਪਾਂ ਉਸ ਤਰ੍ਹਾਂ ਦਾ ਮੁਕੱਦਮਾ ਦਰਜ ਕਰੀਦਾ ਹੈ। ਉਸ ਤੋਂ ਬਾਅਦ ਜਿਹੜੇ ਹੈਗਾ ਇਹਨਾਂ ਦੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਆ, ਸਾਡਾ ਮੇਨ ਫੋਕਸ ਜਿਹੜਾ ਹੁੰਦਾ ਉਹਨਾਂ ਦੇ ਬੈਕਵਰਡ ਲਿੰਕੇਜਸ ਦੇ ਉੱਪਰ ਹੈ। ਇਸ ਬੈਕਵਰਡ ਲਿੰਕੇਜਸ ਨੂੰ ਅ, ਉਹਨਾਂ ਦੇ ਉਹਨਾਂ ਨੂੰ ਪਕੜਨ ਵਾਸਤੇ ਸਾਡੀ ਸੀਆਈਏ ਟੀਮ, ਅਲੱਗ-ਅਲੱਗ ਸਪੈਸ਼ਲ ਬ੍ਰਾਂਚਿਸ ਟੀਮ ਤੇ ਸਾਡੀ ਅਲੱਗ ਜਿਹੜਾ ਨਾਰਕੋਟਿਕ ਸੈੱਲ ਬਣਾਇਆ, ਉਹਨਾਂ ਤੇ ਕੰਮ ਕਰ ਰਹੇ ਹੈ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਤੁਰੰਤ ਆਪਾਂ ਨੂੰ ਜਿਹੜੇ ਹੈਗੇ ਉਹ ਰਿਜ਼ਲਟ ਜ਼ਰੂਰ ਮਿਲਣਗੇ।
ਸਰ, ਇਹ ਗੱਲ ਸਾਹਮਣੇ ਆਈ ਕਿ ਜਿਹਨੂੰ ਇਹ ਸਪਲਾਈ ਦੇਣ ਆਇਆ ਸੀਗਾ, ਉਹਨੇ ਖੁਦ ਕੰਜ਼ਿਊਮ ਕਰਨੀ ਸੀ ਕਿ ਅੱਗੇ ਵੀ ਸਪਲਾਈ ਕਰਦਾ ਸੀ?
ਨਹੀਂ, ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਲਾਡੀ ਨਾਮ ਦਾ ਵਿਅਕਤੀ ਹੈ, ਇਹ ਬੰਦਾ ਅਮਰਜੀਤ ਦੇ ਕੋਲੋਂ ਲੈ ਕੇ ਫਰਦਰ ਏਰੀਏ ਦੇ ਵਿੱਚ ਜਿਹੜੀ ਸੀਗੀ ਸਪਲਾਈ ਕਰਦਾ ਸੀਗਾ।
ਠੀਕ ਹੈ, ਪਰਚੂਨ ਚ ਕਰਦਾ ਹੋਊ।
ਬਿਲਕੁਲ।